ਨੋਟਬੰਦੀ ਤੇ ਅੱਜ ਵੀ ਸੰਸਦ ਦੇ ਦੋਹਾਂ ਸਦਨਾਂ ਵਿੱਚ ਭਾਰੀ ਹੰਗਾਮਾ ਹੋਇਆ। ਅੱਜ ਵੀ ਇਸ ਮੁੱਦੇ ਤੇ ਸੰਸਦ 'ਚ ਚਰਚਾ ਨਹੀਂ ਹੋ ਸਕੀ। ਸਰਕਾਰ ਨੇ ਇਸ ਦੇ ਲਈ ਵਿਪੱਖ ਤੋਂ ਮੁਆਫੀ ਮੰਗਣ ਦੀ ਮੰਗ ਕੀਤੀ ਹੈ। ਨੋਟਬੰਦੀ ਦੇ 31ਵੇਂ ਦਿਨ ਵੀ ਜਨਤਾ ਦੀਆਂ ਮੁਸ਼ਕਲਾਂ ਘਟੀਆਂ ਨਹੀਂ ਨੇ। ਦੇਸ਼ ਦਾ ਵੱਡਾ ਹਿੱਸਾ ATM ਅਤੇ ਬੈਂਕ ਬਾਹਰ ਲਾਈਨਾਂ 'ਚ ਖੜ੍ਹਾ ਹੈ। ਰਿਜ਼ਰਵ ਬੈਂਕ ਨੇ ਕਿਹਾ ਕਿ ਉਹ ਜਲਦ ਹੀ 500 ਰੁਪਏ ਦੇ ਨਵੇਂ ਨੋਟ ਜਾਰੀ ਕਰੇਗਾ, ਜਿਸ ਤੇ ਛਪਾਈ ਦਾ ਸਾਲ 2016 ਹੋਏਗਾ। ਨੋਟਬੰਦੀ ਵਿਚਾਲੇ ਕੇਂਦਰ ਸਰਕਾਰ ਨੇ ਵੱਡਾ ਫੈਸਲਾ ਲਿਆ। ਦੇਸ਼ ਨੂੰ ਕੈਸ਼ਲੈਸ ਬਣਾਉਣ ਵੱਲ ਵਧਾਉਣ ਦੀ ਮੁਹਿੰਮ ਤਹਿਤ ਸਰਕਾਰ ਨੇ ਆਨਲਾਈਨ ਅਤੇ ਕਾਰਡ ਤੋਂ ਪੇਮੈਂਟ ਕਰਨ ਤੇ ਬੰਪਰ ਡਿਸਕਾਊਂਟ ਦਾ ਐਲਾਨ ਕੀਤਾ ਹੈ। ਉੱਥੇ ਕਾਂਗਰਸ ਪ੍ਰਧਾਨ ਰਾਹੁਲ ਗਾਂਧੀ ਨੇ ਨੋਟਬੰਦੀ ਨੂੰ ਇਤਿਹਾਸ ਦਾ ਸਭ ਤੋਂ ਵੱਡਾ ਘੁਟਾਲਾ ਦੱਸਦੇ ਹੋਏ ਕਿਹਾ ਕਿ ਇਹ ਗੱਲਾਂ ਮੈਂ ਸੰਸਦ ਵਿੱਚ ਬੋਲਾਂਗਾ ਤਾਂ ਮੋਦੀ ਜੀ ਬੈਠ ਨਹੀਂ ਸਕਣਗੇ। ਰਾਹੁਲ ਨੇ ਕਿਹਾ ਕਿ ਉਹਨਾਂ ਨੂੰ ਬੋਲਣ ਤੋਂ ਰੋਕਿਆ ਜਾ ਰਿਹਾ ਹੈ। ਰਾਹੁਲ ਮੁਤਾਬਕ ਸਰਕਾਰ ਨੇ ਚਰਚਾ ਲਈ ਕਿਹਾ ਸੀ, ਪਰ ਹੁਣ ਸਰਕਾਰ ਆਪਣੇ ਵਾਅਦੇ ਤੋਂ ਪਿੱਛੇ ਹਟ ਗਈ ਹੈ। ਰਾਹੁਲ ਨੇ PM ਤੇ ਨਿਸ਼ਾਨਾ ਸਾਧਦਿਆਂ ਕਿਹਾ ਕਿ ਪ੍ਰਧਾਨ ਮੰਤਰੀ ਪੂਰੇ ਦੇਸ਼ ਦੇ ਵਿੱਚ ਭਾਸ਼ਣ ਦੇ ਰਹੇ ਨੇ, ਪਰ ਲੋਕ ਸਭਾ ਆਉਣ ਤੋਂ ਕਿਉਂ ਡਰਦੇ ਨੇ? ਇੰਨੀ ਘਬਰਾਹਟ ਕਿਉਂ? ਨੋਟਬੰਦੀ ਦੇ ਬਾਅਦ ਹੁਣ ਤੱਕ ਦੀ ਸਭ ਤੋਂ ਵੱਡੀ ਕਰੰਸੀ ਦੀ ਖੇਪ ਬਰਾਮਦ ਕੀਤੀ ਗਈ ਹੈ। ਚੇਨਈ ਵਿੱਚ ਪੁਲਿਸ ਅਤੇ ਆਮਦਨ ਕਰ ਵਿਭਾਗ ਵੱਲੋਂ ਮਾਰੇ ਛਾਪੇ ਦੌਰਾਨ ਹੁਣ ਤੱਕ 170 ਕਰੋੜ ਰੁਪਏ ਕੈਸ਼ ਅਤੇ 130 ਕਿਲੋ ਸੋਨਾ ਬਰਾਮਦ ਹੋਇਆ ਹੈ। ਚੇਨਈ ਦੇ ਜਿਸ ਠੇਕੇਦਾਰ ਦੇ ਘਰ ਤੋਂ ਪੈਸਾ ਤੇ ਸੋਨਾ ਬਰਾਮਦ ਹੋਇਆ, ਉਸ ਦਾ ਨਾਮ ਸ਼ੇਖਰ ਰੈਡੀ ਹੈ ਅਤੇ ਤਾਮਿਲਨਾਡੂ ਦੇ ਨਵੇਂ ਮੁੱਖ ਮੰਤਰੀ ਪਨੀਰ ਸੇਲਵਮ ਦਾ ਨਜ਼ਦੀਕੀ ਦੱਸਿਆ ਜਾ ਰਿਹਾ ਹੈ। ਇਸ ਦੇ ਨਾਲ ਹੀ ਮੱਧ ਪ੍ਰਦੇਸ਼ ਵਿੱਚ ਇੱਕ ਟੀਵੀ ਐਕਟਰ ਦੀ ਗੱਡੀ ਵਿੱਚੋਂ ਪੁਲਿਸ ਨੇ 43 ਲੱਖ ਰੁਪਏ ਬਰਾਮਦ ਕੀਤੇ ਨੇ। ਟੀਵੀ ਐਕਟਰ ਦਾ ਨਾਮ ਰਾਹੁਲ ਚੇਲਾਨੀ ਹੈ ਅਤੇ ਉਹ ਕ੍ਰਾਈਮ ਪੈਟਰੋਲ ਵਰਗੇ ਸੀਰੀਅਲ ਦੇ ਇਲਾਵਾ ਕਈ ਫਿਲਮਾਂ ਵਿੱਚ ਵੀ ਛੋਟੇ-ਮੋਟੇ ਕਿਰਦਾਰ ਨਿਭਾ ਚੁੱਕਿਆ ਹੈ। ਸੂਤਰਾਂ ਮੁਤਾਬਕ ਆਮਦਨ ਕਰ ਵਿਭਾਗ ਨੇ 8 ਥਾਵਾਂ ਤੇ ਛਾਪੇਮਾਰੀ ਕੀਤੀ, ਜਿਸ ਵਿੱਚੋਂ ਇਹ ਪੈਸਾ ਤੇ ਸੋਨਾ ਬਰਾਮਦ ਕੀਤਾ ਗਿਆ। ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਬਰਾਮਦ ਕੀਤੀ ਗਈ ਕਰੰਸੀ ਵਿੱਚ ਕਈ ਕਰੋੜਾਂ ਦੇ ਨਵੇਂ ਨੋਟ ਸ਼ਾਮਲ ਨੇ। ਬਰਾਮਦ ਕੀਤੇ ਗਏ ਸੋਨੇ ਦੀ ਅੰਦਾਜ਼ਨ ਕੀਮਤ 36 ਕਰੋੜ ਰੁਪਏ ਦੱਸੀ ਜਾ ਰਹੀ ਹੈ। ਉੱਤਰ ਪ੍ਰਦੇਸ਼, ਪੰਜਾਬ, ਉੱਤਰਾਖੰਡ, ਮਨੀਪੁਰ ਅਤੇ ਗੋਆ ਵਿੱਚ ਅਗਲੇ ਸਾਲ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਨੂੰ ਵੇਖਦੇ ਹੋਏ ਚੋਣ ਕਮਿਸ਼ਨ ਨੇ 5 ਰਾਜਾਂ ਨੂੰ ਆਦੇਸ਼ ਦਿੱਤੇ ਨੇ ਕਿ ਉਸ ਨਾਲ ਸਲਾਹ ਕੀਤੇ ਬਿਨਾਂ ਸਕੂਲਾਂ ਦੀਆਂ ਪ੍ਰੀਖਿਆ ਦਾ ਐਲਾਨ ਨਾ ਕੀਤਾ ਜਾਏ। ਚੋਣ ਕਮਿਸ਼ਨ ਨਹੀਂ ਚਾਹੁੰਦਾ ਕਿ ਚੋਣਾਂ ਦੀ ਤਰੀਕ ਅਤੇ ਪ੍ਰੀਖਿਆ ਦੀ ਤਰੀਕ ਆਪਸ ਵਿੱਚ ਟਕਰਾਉਣ। ਵਧਦੀਆਂ ਕੀਮਤਾਂ ਦੇ ਮੱਦੇਨਜ਼ਰ ਕੇਂਦਰ ਸਰਕਾਰ ਨੇ ਕਣਕ ਦੀ ਮੰਗ ਵਧਾਉਣ ਦੇ ਮਕਸਦ ਨਾਲ ਫਸਲ ਤੇ ਦਰਾਮਦ ਟੈਕਸ ਖਤਮ ਕਰ ਦਿੱਤਾ ਹੈ। ਇਸ ਤੋਂ ਪਹਿਲਾਂ ਕਣਕ ਤੇ ਦਰਾਮਦ ਟੈਕਸ 10% ਸੀ। ਫੈਸਲੇ ਦਾ ਕਾਂਗਰਸ ਅਤੇ ਜਨਤਾ ਦਲ ਯੂਨਾਈਟਿਡ ਨੇ ਸਖਤ ਵਿਰੋਧ ਕੀਤਾ ਹੈ। ਉਹਨਾਂ ਇਸ ਫੈਸਲੇ ਨੂੰ ਕਿਸਾਨ ਵਿਰੋਧੀ ਕਰਾਰ ਦਿੱਤਾ ਹੈ। ਹੈਦਰਾਬਾਦ ਦੇ ਨਾਨਕਰਾਮਗੁੜਾ ਇਲਾਕੇ ਵਿੱਚ ਇੱਕ ਨਿਰਮਾਣ ਅਧੀਨ 6 ਮੰਜ਼ਿਲਾ ਇਮਾਰਤ ਡਿੱਗ ਗਈ, ਜਿਸ ਦੌਰਾਨ ਇੱਕ ਮਹਿਲਾ ਦੀ ਮੌਤ ਹੋ ਗਈ, ਜਦਕਿ 10 ਲੋਕਾਂ ਦੇ ਮਲਬੇ ਹੇਠਾਂ ਦੱਬੇ ਹੋਣ ਦਾ ਖਦਸ਼ਾ ਹੈ। ਘਟਨਾ ਮਗਰੋਂ ਰੈਸਕਿਊ ਆਪਰੇਸ਼ਨ ਜਾਰੀ ਹੈ। ਪੁਲਿਸ ਦੇ ਮੁਤਾਬਕ ਨਿਰਮਾਣ ਨਿਯਮਾਂ ਦੇ ਉਲੰਘਣ ਕਾਰਨ ਇਮਾਰਤ ਡਿੱਗੀ ਹੈ। ਕੰਸਟਰਕਸ਼ਨ ਲਈ ਇਸਤੇਮਾਲ ਕੀਤੇ ਜਾਣ ਵਾਲਾ ਮਟੀਰੀਅਲ ਸਹੀ ਨਹੀਂ ਸੀ।
ਰੱਖਿਆ ਮੰਤਰੀ ਮਨੋਹਰ ਪਾਰਿਕਰ ਨੇ ਪੱਛਮ ਬੰਗਾਲ ਦੀ ਸੀਐਮ ਮਮਤਾ ਬੈਨਰਜੀ ਨੂੰ ਚਿੱਠੀ ਲਿਖ ਕੇ ਸੈਨਾ ਨੂੰ ਵਿਵਾਦ ਵਿੱਚ ਘਸੀਟਣ ਤੇ ਇਤਰਾਜ਼ ਜਤਾਇਆ। ਪਾਰਿਕਰ ਨੇ ਲਿਖਿਆ, ਇਸ ਨਾਲ ਸੈਨਾ ਦਾ ਮਨੋਬਲ ਡਿੱਗਣ ਦਾ ਖਤਰਾ ਹੈ। ਮਮਤਾ ਨੇ ਬੰਗਾਲ ਵਿੱਚ ਸੈਨਾ ਦੀ ਤੈਨਾਤੀ ਤੇ ਸਵਾਲ ਚੁੱਕੇ ਸਨ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਾਂਗਰਸ ਪ੍ਰਧਾਨ ਸੋਨੀਆ ਗਾਂਧੀ ਨੂੰ ਉਹਨਾਂ ਦੇ 70ਵੇਂ ਜਨਮ ਦਿਨ ਮੌਕੇ ਸ਼ੁਭਕਾਮਨਾਵਾਂ ਦਿੱਤੀਆਂ ਨੇ ਅਤੇ ਉਹਨਾਂ ਦੀ ਚੰਗੀ ਸਿਹਤ ਦੀ ਕਾਮਨਾ ਕੀਤੀ ਹੈ। ਸੋਨੀਆ ਗਾਂਧੀ ਦਾ ਜਨਮ 9 ਦਸੰਬਰ 1946 ਨੂੰ ਹੋਇਆ ਸੀ।